ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਸੁਰਜੀਤ ਕੌਰ ਦੀ ਜ਼ਿੰਦਗੀ ਦੀ ਰਫ਼ਤਾਰ ਕਦੋਂ ਤੇਜ਼ ਹੋ ਗਈ, ਉਸ ਨੂੰ ਖੁਦ ਨੂੰ ਵੀ ਨਹੀਂ ਪਤਾ ਸੀ। ਸਵੇਰੇ ਜਲਦੀ ਉੱਠਦੀ, ਘਰ ਦੇ ਸਾਰੇ ਕੰਮ ਸੰਭਾਲਦੀ, ਬੱਚਿਆਂ ਦਾ ਨਾਸ਼ਤਾ ਤਿਆਰ ਕਰਦੀ, ਘਰ ਵਾਲੇ ਸੁਖਦੇਵ ਸਿੰਘ ਦੀਆਂ ਜ਼ਰੂਰਤਾਂ ਪੂਰੀਆਂ ਕਰਦੀ ਅਤੇ ਨੂੰਹ ਪੁੱਤਰ ਦੀਆਂ ਗੱਲਾਂ ਸੁਣਦੀ। ਪਰ ਜਦੋਂ ਉਹ ਆਪਣੇ ਦਿਲ ਦੀ ਕੋਈ ਗੱਲ ਕਰਨ ਲੱਗਦੀ, ਸਾਰੇ ਆਪਣੇ ਆਪਣੇ ਕੰਮਾਂ ਵਿੱਚ ਰੁੱਝ ਜਾਂਦੇ। ਮਾਂ ਜੀ, ਤੁਸੀਂ ਵੀ ਨਾ ਹਰ ਵਕਤ ਕੁਝ ਨਾ ਕੁਝ ਗੱਲ ਕਰਦੇ ਰਹਿੰਦੇ ਹੋ, ਉਸ ਦੀ ਨੂੰਹ ਸਿਮਰਨ ਹੱਸ ਕੇ ਕਹਿੰਦੀ। ਮੈਂ ਤਾਂ ਬਸ ਇਹੀ ਕਹਿ ਰਹੀ ਸੀ ਕਿ ਮੇਰਾ ਸਿਰ ਕੁਝ ਦਿਨ ਤੋਂ ਭਾਰੀ-ਭਾਰੀ ਜਿਹਾ ਰਹਿੰਦਾ ਹੈ, ਸੁਰਜੀਤ ਕੌਰ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ। ਓ ਮਾਂ ਜੀ, ਇਹ ਤਾਂ ਗਰਮੀ ਦੀ ਵਜ੍ਹਾ ਨਾਲ ਹੋਵੇਗਾ, ਥੋੜ੍ਹਾ ਆਰਾਮ ਕਰ ਲਓ, ਠੀਕ ਹੋ ਜਾਵੇਗਾ, ਸਿਮਰਨ ਨੇ ਫੋਨ ਵਿੱਚ ਗੱਲ ਕਰਦਿਆਂ ਜਵਾਬ ਦਿੱਤਾ ਅਤੇ ਬਾਹਰ ਨਿਕਲ ਗਈ। ਸੁਖਦੇਵ ਸਿੰਘ ਜੋ ਆਪਣੀ ਦੁਕਾਨ ਦੇ ਹਿਸਾਬ-ਕਿਤਾਬ ਵਿੱਚ ਰੁੱਝੇ ਰਹਿੰਦੇ ਸਨ, ਨੂੰ ਵੀ ਸੁਰਜੀਤ ਦੀਆਂ ਗੱਲਾਂ ਸੁਣਨ ਦਾ ਸਮਾਂ ਨਹੀਂ ਸੀ। ਸਰਦਾਰਨੀ ਜੀ, ਮੈਨੂੰ ਛੱਡੋ, ਮੇਰੇ ਕੋਲ ਸਮਾਂ ਨਹੀਂ, ਦੁਕਾਨ ਤੇ ਜਾਣਾ ਹੈ, ਜੇ ਕੋਈ ਤਕਲੀਫ਼ ਹੈ ਤਾਂ ਪੁੱਤਰ ਨੂੰ ਕਹੋ, ਉਹ ਲੈ ਜਾਵੇਗਾ, ਡਾਕਟਰ ਕੋਲ ਉਹ ਅਖ਼ਬਾਰ ਪੜ੍ਹਦਿਆਂ ਬੋਲੇ। ਪੁੱਤਰ ਅਮਰਜੀਤ, ਜੋ ਆਪਣੀ ਨੌਕਰੀ ਅਤੇ ਸੋਸ਼ਲ ਮੀਡੀਆ ਵਿੱਚ ਮਸਤ ਰਹਿੰਦਾ ਸੀ, ਨੇ ਵੀ ਮਾਂ ਦੀ ਗੱਲ ਨੂੰ ਹਮੇਸ਼ਾ ਹਲਕੇ ਵਿੱਚ ਲਿਆ। ਮਾਂ, ਤੁਸੀਂ ਵੀ ਹਰ ਛੋਟੀ-ਛੋਟੀ ਗੱਲ ਨੂੰ ਵੱਡਾ ਕਰ ਦਿੰਦੇ ਹੋ, ਸਿਰ ਦਰਦ ਹੈ ਤਾਂ ਕੋਈ ਦਵਾਈ ਖਾ ਲਓ, ਮੈਂ ਤਾਂ ਅੱਜ ਬਹੁਤ ਰੁੱਝਿਆ ਹੋਇਆ ਹਾਂ। ਸੁਰਜੀਤ ਕੌਰ ਨੇ ਹਰ ਵਾਰ ਚੁੱਪਚਾਪ ਸਾਰੀਆਂ ਗੱਲਾਂ ਸੁਣ ਲਈਆਂ। ਉਸ ਦੇ ਦਿਲ ਵਿੱਚ ਇੱਕ ਤਰਸ ਸੀ। ਘਰ ਵਿੱਚ ਸਾਰੇ ਸਨ, ਪਰ ਉਸ ਦੀ ਗੱਲ ਸੁਣਨ ਵਾਲਾ ਕੋਈ ਨਹੀਂ ਸੀ। ਉਹ ਸੋਚਦੀ, ਕੀ ਮੇਰੀਆਂ ਗੱਲਾਂ ਦੀ ਕੋਈ ਕੀਮਤ ਨਹੀਂ? ਕੀ ਮੈਂ ਸਿਰਫ਼ ਘਰ ਦੇ ਕੰਮਾਂ ਲਈ ਹੀ ਹਾਂ? ਇੱਕ ਸਵੇਰ ਜਦੋਂ ਸੁਰਜੀਤ ਕੌਰ ਰਸੋਈ ਵਿੱਚ ਨਾਸ਼ਤਾ ਤਿਆਰ ਕਰ ਰਹੀ ਸੀ, ਉਸ ਨੂੰ ਅਚਾਨਕ ਚੱਕਰ ਆਇਆ। ਉਸ ਨੇ ਸੰਭਾਲਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ ਅਤੇ ਉਹ ਰਸੋਈ ਦੇ ਫਰਸ਼ ਤੇ ਡਿੱਗ ਪਈ। ਘਰ ਵਿੱਚ ਸਾਰੇ ਆਪੋ ਆਪਣੇ ਕੰਮਾਂ ਵਿੱਚ ਰੁੱਝੇ ਸਨ। ਸੁਖਦੇਵ ਸਿੰਘ ਦੁਕਾਨ ਲਈ ਨਿਕਲਣ ਦੀ ਤਿਆਰੀ ਕਰ ਰਿਹਾ ਸੀ। ਅਮਰਜੀਤ ਅਤੇ ਸਿਮਰਨ ਆਫ਼ਿਸ ਜਾਣ ਦੀ ਜਲਦੀ ਵਿੱਚ ਸਨ ਅਤੇ ਪੋਤੀ ਸਕੂਲ ਦੀ ਬੱਸ ਦੀ ਉਡੀਕ ਵਿੱਚ ਸੀ। ਕੁਝ ਦੇਰ ਬਾਅਦ ਜਦੋਂ ਸਿਮਰਨ ਨੇ ਆਵਾਜ਼ ਦਿੱਤੀ, ਮਾਂ ਜੀ, ਨਾਸ਼ਤਾ ਜਲਦੀ ਦਿਓ, ਸਾਨੂੰ ਲੇਟ ਹੋ ਰਿਹਾ ਹੈ, ਤਾਂ ਉਸ ਨੂੰ ਕੋਈ ਜਵਾਬ ਨਹੀਂ ਮਿਲਿਆ। ਝੁੰਝਲਾਉਂਦੀ ਹੋਈ ਉਹ ਰਸੋਈ ਵਿੱਚ ਆਈ ਅਤੇ ਸੁਰਜੀਤ ਕੌਰ ਨੂੰ ਬੇਹੋਸ਼ ਪਏ ਵੇਖ ਕੇ ਚੀਕ ਪਈ, ਅਮਰਜੀਤ, ਪਾਪਾ ਜੀ, ਜਲਦੀ ਆਓ, ਮਾਂ ਬੇਹੋਸ਼ ਹੋ ਗਈ। ਸਾਰੇ ਇਕੱਠੇ ਹੋ ਗਏ। ਸੁਖਦੇਵ ਸਿੰਘ ਨੇ ਜਲਦੀ ਨਾਲ ਡਾਕਟਰ ਨੂੰ ਫੋਨ ਕੀਤਾ। ਅਮਰਜੀਤ ਨੇ ਮਾਂ ਨੂੰ ਚੁੱਕ ਕੇ ਬਿਸਤਰੇ ਤੇ ਲਟਾਇਆ। ਸਿਮਰਨ ਦੀਆਂ ਅੱਖਾਂ ਵਿੱਚ ਹੰਝੂ ਸਨ। ਇਹ ਕੀ ਹੋ ਗਿਆ? ਮਾਂ, ਤੁਸੀਂ ਠੀਕ ਹੋ ਨਾ? ਡਾਕਟਰ ਨੇ ਆ ਕੇ ਜਾਂਚ ਕੀਤੀ ਅਤੇ ਸਾਰਿਆਂ ਨੂੰ ਇੱਕ ਹੈਰਾਨ ਕਰਨ ਵਾਲੀ ਖ਼ਬਰ ਸੁਣਾਈ। ਸੁਰਜੀਤ ਜੀ ਨੂੰ ਪਿਛਲੇ ਕਈ ਮਹੀਨਿਆਂ ਤੋਂ ਸਿਹਤ ਦੀ ਸਮੱਸਿਆ ਸੀ। ਉਹਨਾਂ ਨੇ ਮੈਨੂੰ ਕੁਝ ਮਹੀਨੇ ਪਹਿਲਾਂ ਦੱਸਿਆ ਸੀ ਕਿ ਉਹਨਾਂ ਨੂੰ ਸਿਰ ਦਰਦ ਅਤੇ ਚੱਕਰ ਆ ਰਹੇ ਹਨ।
ਮੈਂ ਉਦੋਂ ਹੀ ਕਿਹਾ ਸੀ ਕਿ ਇਹ ਗੰਭੀਰ ਹੋ ਸਕਦਾ ਹੈ ਅਤੇ ਵੱਡੇ ਹਸਪਤਾਲ ਜਾ ਕੇ ਜਾਂਚ ਕਰਵਾਉਣੀ ਚਾਹੀਦੀ ਹੈ, ਪਰ ਸ਼ਾਇਦ ਉਹਨਾਂ ਨੇ ਕਿਸੇ ਨੂੰ ਦੱਸਿਆ ਨਹੀਂ। ਡਾਕਟਰ ਨੇ ਅੱਗੇ ਦੱਸਿਆ, ਹੁਣ ਸਥਿਤੀ ਕਾਫ਼ੀ ਨਾਜ਼ੁਕ ਹੈ। ਉਹਨਾਂ ਦੇ ਦਿਮਾਗ ਵਿੱਚ ਇੱਕ ਟਿਊਮਰ ਹੈ ਜੋ ਕਾਫ਼ੀ ਵੱਧ ਚੁੱਕਿਆ ਹੈ। ਜੇ ਪਹਿਲਾਂ ਇਲਾਜ ਸ਼ੁਰੂ ਹੋ ਜਾਂਦਾ, ਸ਼ਾਇਦ ਕੁਝ ਸਮਾਂ ਮਿਲ ਜਾਂਦਾ, ਪਰ ਹੁਣ ਸ਼ਾਇਦ ਸਿਰਫ਼ ਕੁਝ ਦਿਨ ਜਾਂ ਹਫ਼ਤੇ ਹੀ ਹਨ। ਇਹ ਸੁਣ ਕੇ ਸੁਖਦੇਵ ਸਿੰਘ, ਅਮਰਜੀਤ ਅਤੇ ਸਿਮਰਨ ਦੇ ਪੈਰਾਂ ਹੇਠੋਂ ਜ਼ਮੀਨ ਸਰਕ ਗਈ। ਸੁਖਦੇਵ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਸਰਦਾਰਨੀ, ਤੂੰ ਸਾਨੂੰ ਕਿਉਂ ਨਹੀਂ ਦੱਸਿਆ? ਮੈਂ ਕਿਵੇਂ ਇੰਨਾ ਅਣਜਾਣ ਰਿਹਾ? ਮੈਂ ਤਾਂ ਹਮੇਸ਼ਾ ਤੇਰੀਆਂ ਗੱਲਾਂ ਨੂੰ ਮਜ਼ਾਕ ਵਿੱਚ ਟਾਲ ਦਿੰਦਾ ਸੀ। ਅਮਰਜੀਤ ਨੇ ਮਾਂ ਦਾ ਹੱਥ ਫੜ, ਮਾਂ, ਮੈਂ ਤੁਹਾਡੀ ਕਦਰ ਨਹੀਂ ਕੀਤੀ। ਹਰ ਵਾਰ ਤੁਹਾਡੀਆਂ ਗੱਲਾਂ ਨੂੰ ਛੋਟੀਆਂ ਸਮਝਿਆ। ਮੈਨੂੰ ਮਾਫ਼ ਕਰ ਦਿਓ। ਸਿਮਰਨ ਵੀ ਰੋਣ ਲੱਗੀ, ਮਾਂ ਜੀ, ਅਸੀਂ ਸਾਰੇ ਆਪਣੇ ਵਿੱਚ ਮਸਤ ਸੀ। ਤੁਹਾਨੂੰ ਕਦੇ ਸਮਾਂ ਨਹੀਂ ਦਿੱਤਾ। ਤੁਸੀਂ ਹਰ ਵਾਰ ਸਾਡੇ ਲਈ ਸਭ ਕੁਝ ਕੀਤਾ, ਪਰ ਅਸੀਂ ਤੁਹਾਡੀ ਇੱਕ ਗੱਲ ਵੀ ਨਹੀਂ ਸੁਣੀ। ਸਰਜੀਤ ਕੌਰ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਸ ਦੇ ਚਿਹਰੇ 'ਤੇ ਇੱਕ ਹਲਕੀ ਜਿਹੀ ਮੁਸਕਰਾਹਟ ਸੀ। ਮੈਂ ਤਾਂ ਸਾਰੀ ਉਮਰ ਤੁਹਾਡੇ ਪਿਆਰ ਦੀ ਤਰਸੀ ਰਹੀ। ਜਦੋਂ ਬੋਲਦੀ ਸੀ ਤਾਂ ਕਹਿੰਦੇ ਸੀ ਕਿ ਮੈਂ ਬਹੁਤ ਬੋਲਦੀ ਹਾਂ। ਜਦੋਂ ਤਕਲੀਫ਼ ਦੱਸਣੀ ਚਾਹੀ, ਕੋਈ ਸੁਣਨ ਨੂੰ ਤਿਆਰ ਨਹੀਂ ਸੀ। ਅੱਜ ਜਦੋਂ ਮੇਰੇ ਕੋਲ ਸਮਾਂ ਹੀ ਨਹੀਂ ਬਚਿਆ, ਤੁਸੀਂ ਸਾਰੇ ਮੇਰੇ ਕੋਲ ਹੋ। ਉਸ ਨੇ ਹੌਲੀ ਜਿਹੀ ਆਵਾਜ਼ ਵਿੱਚ ਅੱਗੇ ਕਿਹਾ, ਮੈਂ ਕੁਝ ਨਹੀਂ ਮੰਗਦੀ, ਬਸ ਇਹ ਪਿਆਰ, ਇਹ ਆਪਣੇਪਣ ਜੋ ਅੱਜ ਮੈਨੂੰ ਮਿਲ ਰਿਹਾ, ਇਸ ਨੇ ਮੇਰੀ ਜ਼ਿੰਦਗੀ ਨੂੰ ਪੂਰਾ ਕਰ ਦਿੱਤਾ। ਹੁਣ ਮੈਂ ਖੁਸ਼ ਹਾਂ। ਉਸ ਦਿਨ ਤੋਂ ਸਰਜੀਤ ਕੌਰ ਦੇ ਘਰ ਵਿੱਚ ਸਾਰੇ ਬਦਲ ਗਏ। ਸੁਖਦੇਵ ਸਿੰਘ ਨੇ ਦੁਕਾਨ ਦਾ ਸਮਾਂ ਘਟਾ ਦਿੱਤਾ। ਅਮਰਜੀਤ ਅਤੇ ਸਿਮਰਨ ਨੇ ਆਪਣੀਆਂ ਰੂਟੀਨ ਨੌਕਰੀਆਂ ਵਿੱਚੋਂ ਸਮਾਂ ਕੱਢਿਆ ਅਤੇ ਪੋਤੀ ਨੇ ਆਪਣੀ ਦਾਦੀ ਨਾਲ ਹਰ ਸ਼ਾਮ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ। ਪਰ ਸਰਜੀਤ ਕੌਰ ਦਾ ਸਮਾਂ ਹੁਣ ਸੀਮਤ ਸੀ। ਉਹ ਜਾਣਦੀ ਸੀ ਕਿ ਉਸ ਕੀ ਉਸ ਦੀ ਜ਼ਿੰਦਗੀ ਦੀ ਡੋਰ ਨਾਜ਼ੁਕ ਹੋ ਚੁੱਕੀ ਹੈ। ਇੱਕ ਸ਼ਾਮ ਜਦੋਂ ਸਾਰਾ ਪਰਿਵਾਰ ਉਸ ਦੇ ਕਮਰੇ ਵਿੱਚ ਬੈਠਾ ਸੀ, ਸਰਜੀਤ ਕੌਰ ਨੇ ਮੁਸਕਰਾਉਂਦਿਆਂ ਕਿਹਾ, ਮੇਰੀ ਇੱਕ ਹੀ ਇੱਛਾ ਹੈ, ਜਦੋਂ ਮੈਂ ਨਾ ਰਹਾਂ ਤੁਸੀਂ ਸਾਰੇ ਇੱਕ ਦੂਜੇ ਦੀ ਕਦਰ ਕਰਿਓ। ਜ਼ਿੰਦਗੀ ਬਹੁਤ ਛੋਟੀ ਹੈ, ਇੱਕ ਦੂਜੇ ਨੂੰ ਸਮਾਂ ਦਿਓ, ਪਿਆਰ ਦਿਓ। ਮੇਰੇ ਲਈ ਇਹੀ ਸਭ ਤੋਂ ਵੱਡੀ ਖੁਸ਼ੀ ਹੋਵੇਗੀ। ਕੁਝ ਦਿਨਾਂ ਬਾਅਦ ਸਰਜੀਤ ਕੌਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ, ਪਰ ਉਸ ਦੀਆਂ ਅਖੀਰਲੀਆਂ ਗੱਲਾਂ ਪਰਿਵਾਰ ਦੇ ਦਿਲਾਂ ਵਿੱਚ ਗੂੰਜਦੀਆਂ ਰਹੀਆਂ। ਉਸ ਦੀ ਜ਼ਿੰਦਗੀ ਨੇ ਸਾਰਿਆਂ ਨੂੰ ਸਿਖਾਇਆ ਕਿ ਪਿਆਰ ਅਤੇ ਸਮਾਂ ਸਭ ਤੋਂ ਕੀਮਤੀ ਹੁੰਦੇ ਹਨ ਅਤੇ ਜਦੋਂ ਤੱਕ ਸਮਾਂ ਹੈ, ਉਸ ਨੂੰ ਵੰਡਣਾ ਸਿੱਖਣਾ ਚਾਹੀਦਾ ਹੈ। ਉਮੀਦ ਹੈ ਕਿ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ।